ਜਰਾ ਗੌਰ ਨਾਲ ਦੇਖੋ ਜੀ, ਇਹ ਵੀਡੀਓ ਨੂਰ ਮਹਿਲ ਦੀ ਹੈ। ਔਰ ਲੇਡੀਜ਼ ਜਿਹੜੀ ਇੱਕ ਲਿਫਾਫੇ ਵੱਲਾਂ ਦੇਖ ਰਹੀ ਹੈ ਤੇ ਨਾਲ ਮਾਤਾ ਜੀ ਖੜੇ ਹੋ, ਉਹ ਲਿਫਾਫਾ ਆਪਣੇ ਧਿਆਨ ਨਾਲ ਦਰਜੀ ਨੂੰ ਆਪਣਾ ਨਾਪ ਦੇ ਰਹੇ ਆ ਤੇ ਉਹ ਲਿਫਾਫੇ ਵੱਲਾਂ ਦੇਖਦੀ ਹੈ ਅੰਦਰ ਨੂੰ। ਜਰਾ ਦੇਖ ਲਈਓ ਤੁਸੀਂ ਧਿਆਨ ਨਾਲ। ਦੂਜੀ ਲੇਡੀਜ਼ ਵੀ ਨਾਲ ਖੜੀ, ਇੱਕ ਪਿੱਛੇ ਖੜੀ ਹੈ। ਤਿੰਨੇ ਲੇਡੀਜ਼ ਰਲ ਕੇ ਮਾਤਾ ਨਾਲ ਅੱਜ ਜਿਹੜਾ ਰਾਜੂ ਟੇਲਰ ਜਿਹੜਾ ਸ਼ੇਰੇ ਪੰਜਾਬ ਦੇ ਉੱਪਰ ਆ, ਦੇਖੋ ਹੁਣ ਕਟਰ ਮਾਰ ਰਹੀ ਉਸ ਲਿਫਾਫੇ ਨੂੰ ਜਿਸ ਵਿੱਚ ਉਹ ਮਾਤਾ ਦਾ ਪਰਸ ਆ। ਔਰ ਪਰਸ ਦੇਖੋ ਤੁਸੀਂ, ਉਹ ਕਿਸ ਤਰ੍ਹਾਂ ਤਰੀਕੇ ਨਾਲ ਸਫਾਈ ਨਾਲ ਪੂਰਾ ਕਟਰ ਮਾਰਦੀ ਹੋਈ, ਉਹ ਦੇਖ ਲਓ ਤੁਸੀਂ। ਉਹ ਕਟਰ ਮਾਰਤਾ ਔਰ ਉਹ ਦੂਜੀ ਲੇਡੀਜ਼ ਨੇ ਜਿਹੜਾ ਪੀਲੇ ਰੰਗ ਦਾ ਲਿਫਾਫਾ ਜਿਹੜਾ ਉਹ ਖੜਾ ਕੀਤਾ ਆ। ਤੇ ਤੁਸੀਂ ਦੇਖੋ ਜਰਾ ਗੌਰ ਨਾਲ, ਉਸ ਪਰਸ ਦੇ ਵਿੱਚ ਉਸ ਮਾਤਾ ਦੇ ਨਾਲ ਉਹ ਪਾੜਤਾ ਜੀ, ਦੇਖ ਲਓ ਤੁਸੀਂ ਕਟਰ ਮਾਰ ਕੇ ਚਾਲੀ ਹਜ਼ਾਰ ਰੁਪਏ ਦਾ ਉਹ ਪਰਸ ਕੱਢ ਲਿਆ। ਹੁਣ ਪਰਸ ਕੱਢ ਕੇ ਉੱਥੋਂ ਦੀ ਇਹ ਰਫੂ ਚੱਕਰ ਹੋ ਗਈਆਂ। ਅਗਰ ਕਿਸੇ ਨੂੰ ਪਹਿਚਾਣ ਹੋਵੇ ਤਾਂ ਕਮੈਂਟਾਂ ਵਿੱਚ ਦੱਸੋ। ਇਹ ਇਹਨਾਂ ਨੇ ਉਸ ਮਾਤਾ ਦੇ ਨਾਲ ਉਹਦਾ ਪਰਸ ਚੋਰੀ ਕਰਕੇ ਚਾਲੀ ਹਜ਼ਾਰ ਦੀ ਠੱਗੀ ਮਾਰੀ ਹੈ ਜੀ। ਚਾਲੀ ਹਜ਼ਾਰ ਰੁਪਈਆ ਉਹਦਾ ਉਸ ਪਰਸ ਦੇ ਵਿੱਚ ਸੀਗਾ ਤੇ ਉੱਥੋਂ ਲੈ ਕੇ ਜਿਹੜੇ ਤਕਰੀਬਨ ਇੱਕ ਡੇਢ ਵਜੇ ਫਰਾਰ ਹੋ ਗਈਆਂ। ਡੇਢ ਕੁ ਵਜੇ ਦੀ ਗੱਲ ਆ ਇਹ। ਸੋ ਸਾਰੇ ਪਹਿਚਾਣ ਕੇ ਜ਼ਰੂਰ ਕਮੈਂਟ ਵਿੱਚ ਦੱਸੋ ਇਹਨਾਂ ਨੂੰ, ਜੇ ਇੱਥੇ ਮਿਲਦੀਆਂ ਤਾਂ ਵੀ ਇਤਲਾਹ ਦਿਓ। ਦੇਖੋ ਚੰਗੀ ਤਰ੍ਹਾਂ ਵੀਡੀਓ ਨੂੰ।